ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਤੇ ਲੋ ਜੀ, 11 ਵੱਜ ਚੁੱਕੇ ਨੇ ਹਨਾ, ਤੇ ਸਵੇਰ ਦੇ ਕੰਮ ਕਰੀ ਜਾਂਦੀ ਆ ਮੈਂ। ਤੇ ਪਹਿਲਾਂ ਤਾਂ ਮੈਂ ਕੀਤੀ ਆ ਅੱਜ ਰਸੋਈ ਦੀ ਸਾਰੀ ਕਲੀਨਿੰਗ ਹਨਾ। ਦੇਖੋ, ਰਸੋਈ ਬਿਲਕੁਲ ਆਪਾਂ ਨੇ ਕਰ ਦਿੱਤੀ ਆ ਸਾਫ਼। ਰਸੋਈ ਦੇਖੋ ਬਿਲਕੁਲ ਸਾਫ਼ ਕਰ ਦਿੱਤੀ ਆ ਆਪਾਂ ਨੇ, ਡੱਬੇ ਵਗੈਰਾ ਸਾਰੇ ਸਾਫ਼ ਕਰ ਦਿੱਤੇ ਨੇ, ਫਰਿੱਜ ਸਾਰਾ ਆਪਣਾ ਕਲੀਨ ਕਲੀਨ ਹੋ ਗਿਆ ਤੇ ਭਾਂਡੇ ਮਾਂਜ ਦਿੱਤੇ ਨੇ ਤੇ ਫਰਿੱਜ ਸਾਰਾ ਸਾਫ਼ ਕਰ ਦਿੱਤਾ। ਸਾਡਾ ਨਾ ਟੁੱਟ ਗਿਆ ਬਿਜਲੀ ਵਾਲਾ ਬੋਰਡ, ਦੇਖੋ ਸਰਦਾਰ ਜੀਆਂ ਨੂੰ ਕਿਹਾ ਬੋਰਡ ਨਵਾਂ ਲਿਆ ਦਿਓ ਹਨਾ। ਤੇ ਸਾਰੀ ਆਪਣੀ ਇੱਧਰ ਰਸੋਈ ਦੀ ਸਾਰੀ ਸਾਫ਼ ਸਫਾਈਆ ਹੋ ਗਈ ਆ। ਤੇ ਇੱਧਰ ਧਰਿਆ ਹੋਇਆ ਮੇਰਾ ਦੁੱਧ ਗਰਮ ਕਰ ਰੱਖਿਆ ਹੋਇਆ ਤੇ ਬਾਹਰੋਂ ਆਪਣਾ ਵਿਹੜਾ ਵੀ ਸਾਰਾ ਸਾਫ਼ ਕਰ ਦਿੱਤਾ। ਦੇਖੋ, ਗਮਲੇ ਵੀ ਇੱਕ ਪਾਸੇ ਕਰ ਦਿੱਤੇ ਨੇ ਤੇ ਪੋਚਾ ਵਗੈਰਾ ਲਗਾ ਦਿੱਤਾ। ਤੇ ਹੁਣ ਚੱਲਦੇ ਆਂ ਜੀ ਆਪਾਂ ਕਮਰੇ ਦੇ ਵਿੱਚ। ਦੇਖੋ, ਬਾਹਰੇ ਵੀ ਹਲੇ ਮੇਰੇ ਕੱਪੜੇ ਵਗੈਰਾ ਧੋਣ ਵਾਲੇ ਪਏ ਨੇ, ਭਾਂਡੇ ਵਗੈਰਾ ਮਾਂਜਣ ਵਾਲੇ ਪਏ ਨੇ। ਲੋ ਜੀ, ਆ ਗਿਆ ਆਪਾਂ ਹੁਣ ਕਮਰੇ ਦੇ ਵਿੱਚ। ਕਮਰੇ 'ਚ ਦੇਖੋ ਮੇਰਾ ਖਲਾਰਾ ਕਿੰਨਾ ਖਿੰਡਿਆ ਪਿਆ, ਸਾਰੇ ਕੱਪੜੇ ਸਾਂਭਣ ਵਾਲੇ ਪਏ ਨੇ ਤੇ ਨਵੇਂ ਕੱਪੜੇ ਇਹ ਲਾਉਣ ਵਾਲੇ ਪਏ ਨੇ, ਕਾਟਨ ਦੇ ਸੂਟ ਨੇ ਗਰਮੀ ਵਾਲੇ। ਉਧਰ ਬੈੱਡ ਤੇ ਬਹੁਤ ਜ਼ਿਆਦਾ ਖਲਾਰਾ ਖਿੰਡਿਆ ਪਿਆ ਹਨਾ। ਤੇ ਸਾਰੇ ਉਹ ਉੱਤੋਂ ਕਿਤਾਬਾਂ ਵਗੈਰਾ ਸਾਰੀਆਂ ਸੈੱਟ ਕਰਕੇ ਰੱਖਣੀਆਂ ਨੇ। ਤੇ ਚਲੋ ਜੀ, ਆਪਾਂ ਕਰਦੇ ਹਾਂ ਹੁਣ ਪਹਿਲਾਂ ਸਫਾਈ ਤੇ ਫੇਰ ਆਪਾਂ ਕਰਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ। ਤੇ ਲੋ ਜੀ, ਮੈਂ ਲੱਗ ਗਈ ਸੀ ਕਮਰੇ ਦੀ ਸਾਫ਼ ਸਫਾਈਆ ਕਰਨ ਹਨਾ, ਤੇ ਇੱਧਰ ਮੈਂ ਗੈਸ ਤੇ ਦੁੱਧ ਰੱਖ ਕੇ ਭੁੱਲ ਗਈ ਤੇ ਦੁੱਧ ਮੇਰਾ ਨਿਕਲ ਗਿਆ ਸਾਰਾ। ਦੁਬਾਰੋਂ ਫੇਰ ਪੋਚਾ ਲਗਾਇਆ ਹਨਾ। ਤੇ ਹੁਣ ਚੱਲਦੇ ਹਾਂ ਆਪਾਂ ਦੁਬਾਰੋਂ ਕਮਰੇ ਦੇ ਵਿੱਚ ਤੇ ਦੁੱਧ ਨੂੰ ਆਪਾਂ ਦਿੰਨੇ ਆ ਜਾਲੀ ਨਾਲ ਢੱਕ। ਲੋ ਜੀ, ਕੱਪੜਿਆਂ ਦੀ ਆਪਣੀ ਸੈਟਿੰਗ ਹੋ ਗਈ ਹੈ ਸਾਰੀ ਤੇ ਇੱਧਰ ਪੱਗਾਂ ਦੀ ਸੈਟਿੰਗ ਵੀ ਕਰਤੀ ਆ ਤੇ ਸਾਰੇ ਇੱਧਰ ਕੱਪੜੇ ਚਿਣ ਦਿੱਤੇ ਨੇ ਹਨਾ। ਤੇ ਬਾਕੀ ਇੱਧਰ ਵੀ ਪੱਗਾਂ ਦੀ ਸੈਟਿੰਗ ਹੋ ਗਈ ਆ। ਹੁਣ ਜਿਹੜਾ ਉੱਪਰ ਖਲਾਰਾ ਖਿੰਡਿਆ ਪਿਆ, ਇਹ ਸਾਰਾ ਸੈੱਟ ਕਰਨਾ ਹੈ। ਤੇ ਬਾਕੀ ਆ ਸਾਰੀਆਂ ਫੋਟੋਆਂ ਜਿੰਨੀਆਂ ਵੀ ਆਪਣੇ ਲੱਗੀਆਂ ਹੋਈਆਂ ਨੇ, ਇਹ ਸਾਰੀਆਂ ਸਾਫ਼ ਕਰਦੇ ਆ ਤੇ ਬਾਕੀ ਮੋਰੀ ਪਰਦੇ ਸਾਰੇ ਇਹ ਸਾਫ਼ ਕਰਾਂਗੇ ਤੇ ਫਿਰ ਆਪਾਂ ਕਰਾਂਗੇ ਬੈੱਡ ਦੀ ਸਫਾਈ। ਜਿਹੜੇ ਉਹ ਸਾਰੇ ਕੱਪੜੇ ਪਏ ਨੇ ਸਰਦਾਰ ਜੀ ਤੇ ਬੱਚਿਆਂ ਦੇ, ਉਹ ਸਾਰੇ ਸਾਂਭਦੇ ਆਪਾਂ, ਸਰਦੀ ਵਾਲੇ ਮੋਟੇ ਕੋਟੀਆਂ, ਕੋਟ ਵਗੈਰਾ ਹੋ ਗਏ। ਲੋ ਜੀ, ਆਪਣਾ ਹਨਾ ਕਲੀਨਿੰਗ ਹਲੇ ਥੋੜਾ ਜਿਹਾ ਰਹਿ ਗਿਆ ਕਰਨਾ ਤੇ ਬੈੱਡ ਦਾ ਸਾਰਾ ਨਿਬੜ ਗਿਆ ਹਨਾ, ਸਾਫ਼ ਕਰ ਦਿੱਤੇ ਨੇ ਬੈੱਡ। ਤੇ ਫਿਰ ਦੁਪਹਿਰ ਦਾ ਕਰਿਆ ਰੋਟੀ ਟੁੱਕ, ਸਰਦਾਰ ਜੀ ਆ ਗਏ ਸੀ ਰੋਟੀ ਖਾਣ ਤੇ ਹੁਣ ਲੱਗੇ ਅਸੀਂ ਕੱਪੜੇ ਧੋਣ ਹਨਾ। ਮੈਂ ਕਿਹਾ ਚੱਲ ਪਹਿਲਾਂ ਕੱਪੜਿਆਂ ਦਾ ਨਿਬੇੜਦਾ ਨੇ, ਫਿਰ ਆਪਣੀਆਂ ਸਿਰਫ ਇੱਧਰ ਜੋ ਮੋਰੀਆਂ ਨੇ, ਖਿੜਕੀਆਂ ਇੱਧਰ ਇਹ ਰਹਿਣਗੀਆਂ ਸਾਫ਼ ਕਰਨੀਆਂ ਤੇ ਉੱਧਰਲੇ ਪਾਸੇ ਜੋ ਖਿੜਕੀਆਂ ਨੇ ਉਹ ਰਹਿਣਗੀਆਂ ਸਾਫ਼ ਕਰਨੀਆਂ। ਤੇ ਲੋ ਜੀ, ਦੇਖੋ ਬੈੱਡ ਆਪਾਂ ਨੇ ਕਰ ਦਿੱਤੇ ਨੇ ਵਿੱਚੋਂ ਸਾਫ਼, ਕੱਪੜੇ ਮੋਟੇ ਸਾਰੇ ਰੱਖ ਦਿੱਤੇ ਨੇ ਚੱਕ ਕੇ। ਤੇ ਇਧਰੋਂ ਆ ਸ਼ੀਸ਼ਾ ਰਹਿ ਗਿਆ ਕਰਨਾ, ਇਧਰੋਂ ਸਾਰਾ ਉੱਪਰਲਾ ਸਾਫ਼ ਹੋ ਗਿਆ, ਅਲਮਾਰੀ ਵਿੱਚੋਂ ਬਿਲਕੁਲ ਕਲੀਨ ਕਲੀਨ ਹੋ ਗਈ। ਦਿਖਾਉਂਦੇ ਆ ਤੁਹਾਨੂੰ ਵਿੱਚੋਂ, ਦੇਖੋ ਬਿਲਕੁਲ ਕਲੀਨ ਕਰ ਦਿੱਤੀ ਹੈ ਅਲਮਾਰੀ।
ਤੇ ਫੇਰ ਅਸੀਂ ਕਰਦੇ ਹਾਂ ਸਾਰਾ ਇੱਧਰੋਂ ਫਰਸ਼ ਵਗੈਰਾ ਸਾਫ਼, ਪੋਚਾ ਵਗੈਰਾ ਲਾਉਂਦੇ ਹਾਂ ਖਿੜਕੀਆਂ 'ਚ ਲੀਰਾਂ ਫੇਰ ਕੇ। ਤੇ ਹੁਣ ਧੋਂਦੇ ਸੀ ਅਸੀਂ ਬਾਹਰੇ ਕੱਪੜੇ। ਦੇਖੋ ਟੂਟੀ ਚੱਲਦੀ ਹੈ ਕੱਪੜਿਆਂ ਵਾਲੀ, ਕੱਪੜੇ ਧੋ ਕੇ ਤੇ ਫੇਰ ਲੱਗਾਂਗੇ ਸਾਫ਼ ਕਰਨ। ਲਓ ਜੀ, ਕੰਮ ਆਪਣੇ ਸਾਰੇ ਹੋ ਚੁੱਕੇ ਨੇ ਹਨਾ, ਤੇ ਨਹਾ ਕੇ ਆਈ ਆ ਹੁਣੀ ਹਨਾ, ਤੇ ਬੱਚੇ ਆ ਗਏ ਸੀ ਸਕੂਲ ਤੋਂ, ਤੇ ਸਾਰਾ ਆਪਣਾ ਕਮਰਾ ਸਾਫ਼ ਹੋ ਗਿਆ ਹਨਾ, ਮਤਲਬ ਕਿ ਤੇ ਸਾਰੀ ਰਸੋਈ ਸਾਫ਼ ਹੋ ਗਈ, ਤੁਹਾਨੂੰ ਦਿਖਾਉਂਦੇ ਆ। ਲਓ ਜੀ, ਕਮਰਾ ਸਾਰਾ ਕਲੀਨ ਕਲੀਨ ਹੋ ਗਿਆ, ਸਾਰਾ ਸਾਫ਼ ਕਰ ਦਿੱਤਾ ਆਪਾਂ ਨੇ ਹਨਾ। ਆ ਸਿਮਰਨ ਨੇ ਰੋਟੀ ਖਾਧੀ ਆ ਹਨਾ, ਇਹਦੀ ਇਹ ਆਦਤ ਹੈ ਸਿਮਰਨ ਦੀ ਵੀ ਇਹਨੇ ਰੋਟੀ ਖਾ ਕੇ ਭਾਂਡੇ ਨਹੀਂ ਚੱਕਣੇ, ਮੈਂ ਹੀ ਚੱਕੂੰਗੀ ਇਹ ਵੀ ਭਾਂਡੇ, ਚਾਹੇ ਸਵੇਰੇ ਖਾਵੇ, ਚਾਹੇ ਸ਼ਾਮ ਨੂੰ ਖਾਵੇ, ਚਾਹੇ ਦੁਪਹਿਰੇ ਖਾਵੇ, ਇਹ ਭਾਂਡੇ ਮੈਂ ਹੀ ਚੱਕਣੇ ਨੇ। ਤੇ ਉਹ ਕੰਬਲ ਆਪਾਂ ਕੱਲ੍ਹ ਨੂੰ ਧੋਵਾਂਗੇ ਹਨਾ, ਸਰਫ ਪਾ ਕੇ। ਮੈਂ ਕਿਹਾ ਮੋਟਾ ਹੁਣ ਕੰਬਲ ਇੰਨਾ ਮੋਟਾ ਕਾਹਨੂੰ ਲੈਣਾ, ਗਰਮੀ ਆਉਣ ਲੱਗ ਗਈ। ਤੇ ਹੁਣ ਨਾਲੇ ਮੈਂ ਬਣਾ ਕੇ ਲਈ ਆ ਚਾਹ, ਚਾਹ ਪੀਂਦੀ ਆ, ਨਾਲੇ ਮੈਂ ਕਰਦੀ ਆ ਸਲਵਾਰ ਦੀ ਕਟਿੰਗ ਤੇ ਸਿਲਾਈ ਕਰਦੇ ਆ ਜਿੰਨਾ ਟਾਈਮ ਹੈਗਾ ਹਨਾ। ਤੇ ਚਲੋ ਜੀ, ਚੱਲਦੇ ਆ ਆਪਾਂ ਬਾਹਰ। ਜੀ, ਰਸੋਈ 'ਚ ਆਪਾਂ ਆ ਗਏ ਆ, ਸਾਰੇ ਭਾਂਡੇ ਮਾਂਜ ਕੇ ਰੱਖੇ ਪਏ ਨੇ, ਬਾਅਦ ਚੋਂ ਚੀਣੂੰਗੀ। ਤੇ ਇੱਧਰ ਆਪਣੀ ਰਸੋਈ ਵੀ ਸਾਰੀ ਆਪਣੀ ਕਲੀਨ ਕਲੀਨ ਹੋ ਗਈ ਆ, ਦੇਖੋ ਹਨਾ, ਸਾਰੀ ਕਲੀਨ ਕਲੀਨ ਕਰ ਦਿੱਤੀ ਰਸੋਈ। ਤੇ ਸਰਦਾਰ ਜੀ ਨੂੰ ਕਿਹਾ ਮੈਂ ਕਿਹਾ ਇੱਕ ਇੱਥੇ ਸੈਲਫ ਪਾ ਦੇਣਗੇ ਇਸ ਲੋਟ ਹਨਾ, ਲੰਬੀ ਸੈਲਫ ਪਾ ਕੇ ਇਹਦੇ ਉੱਤੇ ਗੈਸ ਧਰਿਆ ਜਾਊਗਾ ਹਨਾ, ਫਿਰ ਖੜ ਕੇ ਰੋਟੀ ਬਣਾਇਆ ਕਰਾਂਗੇ। ਤੇ ਸਰਦਾਰ ਜੀ ਤੋਂ ਇੱਕ ਮੈਂ ਮੰਗਾਇਆ ਬੋਰਡ, ਸਰਦਾਰ ਜੀ ਕਹਿੰਦੇ ਸ਼ਾਮ ਨੂੰ ਚੱਕ ਬਣਾ ਕੇ ਲੈ ਆਵਾਂਗੇ। ਤੇ ਫੇਰ ਆਪਣਾ ਫਰਿੱਜ ਚੱਲਦਾ ਹੋਊ, ਤਾਰ ਇਦਾਂ ਹੀ ਕੱਢੀ ਪਈ ਆ। ਤੇ ਹੁਣ ਪੀਂਦੇ ਆਪਾਂ ਚਾਹ, ਚਾਹ ਪੀ ਕੇ ਫਿਰ ਕਰਾਂਗੇ ਸਿਲਾਈ ਦਾ ਕੰਮ, ਤੇ ਫੇਰ ਹੋ ਜੂ ਆਪਣਾ ਸ਼ਾਮ ਦਾ ਰੋਟੀ ਟੁੱਕ। ਕੱਪੜੇ ਵਗੈਰਾ ਸਾਰੇ ਮੇਰੇ ਧੋ ਕੇ ਤਾਰ ਤੇ ਪਾਏ ਪਏ ਨੇ, ਦੇਖੋ ਇੱਧਰ ਕੱਪੜੇ ਸਾਰੇ ਧੋਤੇ ਪਏ ਨੇ ਆਪਣੇ। ਕੱਪੜੇ ਦੇਖੋ ਸਾਰੇ ਧੋ ਕੇ ਤਾਰ ਤੇ ਪਾਏ ਹੋਏ ਨੇ। ਲੇਟ ਹੋ ਚੁੱਕੀ ਸੀ ਕੱਪੜਿਆਂ ਨੂੰ, ਕਿਉਂਕਿ ਟਾਈਮ ਵੱਜ ਚੁੱਕੇ ਨੇ 3:30, 3:30 ਦਾ ਟਾਈਮ ਹੋ ਚੁੱਕਿਆ। ਬੱਚਿਆਂ ਨੇ ਜਾਣਾ ਟਿਊਸ਼ਨ ਤੇ ਹਨਾ, ਤੇ ਬੱਚਿਆਂ ਨੂੰ ਭੇਜਦੇ ਆਪਾਂ ਟਿਊਸ਼ਨ ਤੇ, ਫਿਰ ਕਰਾਂਗੇ ਆਪਾਂ ਸਿਲਾਈ ਦਾ ਕੰਮ ਹਨਾ। ਕੇਸੀ ਮੈਨੇ ਅੱਜ ਨਹਾਉਣਾ ਸੀ, ਮੈਂ ਕਿਹਾ ਚੱਲ ਕੱਲ੍ਹ ਨੂੰ ਨਹਾ ਲੂੰਗੀ ਹਨਾ। ਤੇ ਲੋ ਜੀ, ਇਹ ਸੀ ਆਪਣੀ ਅੱਜ ਕਲੀਨਿੰਗ ਦੀ ਵੀਡੀਓ, ਘਰ ਦੀ ਸਫਾਈ। ਤੇ ਜੇਕਰ ਵੀਡੀਓ ਵਧੀਆ ਲੱਗੀ ਹੋਊਗੀ, ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੋ ਵੀ ਮੇਰੇ ਚੈਨਲ ਤੇ ਪਹਿਲੀ ਵਾਰ ਨਿਊ ਆ, ਪਲੀਜ਼ ਚੈਨਲ ਨੂੰ ਲਾਈਕ ਵੀ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਪਲੀਜ਼। ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਹਨਾ। ਤੇ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ। ਤੇ ਉਮੀਦ ਕਰਦੀ ਆ ਤੁਹਾਨੂੰ ਅੱਜ ਦੀ ਮੇਰੀ ਇਹ ਕਲੀਨਿੰਗ ਵਾਲੀ, ਹੋਮ ਕਲੀਨਿੰਗ ਦੀ ਵੀਡੀਓ ਪੂਰੀ ਵਧੀਆ ਲੱਗੀ ਹੋਊ। ਲੈ ਕੇ ਆਵਾਂਗੇ ਕੱਲ੍ਹ ਨੂੰ ਇੱਕ ਹੋਰ ਵੀਡੀਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।